ਪਾਣੀ ਵੇਖੋ ਜੀ, ਸਵੇਰੇ ਚਾਰ ਵਜੇ ਨਾਲ ਛੁੱਟ ਗਿਆ, ਤੁਸੀਆਂ ਟੁੱਟ ਗਈਆਂ ਨੇ ਤੇ ਪਾਣੀ ਬੇਵਾਲਾ ਹੋ ਗਏ ਨੇ। ਬਹੁਤ ਨੁਕਸਾਨ ਵੇਖ ਲਓ ਹੋ ਗਿਆ। ਤੁਸੀਂ ਵੇਖ ਹੀ ਸਕਦੇ ਜੇ, ਕਿਸੇ ਦਾ ਇੱਥੇ ਕਮਾਦ ਹੈ ਜੇ ਕੋਈ ਖਲੋਤਾ, ਕਿਸੇ ਦਾ ਝੋਨਾ ਤੇ ਨਹੀਂ ਬਚਿਆ। ਅਗਲੇ ਦਿਨ ਬਾਬੇ ਨਾਨਕ ਨੇ ਉਦੋਂ ਦੇ ਲੰਗਰ, ਬਾਬਾ ਨਾਨਕ ਨਾਲ ਲੰਗਰ ਚਲਾਵੇ ਦੁਨੀਆ ਦਾ, ਉਸ ਤਰ੍ਹਾਂ ਹੀ ਫਸਲ ਅੱਗੇ ਮਰੇ ਨੇ, ਉਸ ਤਰ੍ਹਾਂ ਹੀ ਕਈ ਮਰ ਜਾਣੇ।
ਸਾਡੀ ਫਸਲਾਂ ਜਿਹੜੀਆਂ ਨੇ ਸਭ ਰੁੜ ਗਈਆਂ ਨੇ ਤੇ ਸਾਡੀ ਪੈਲੀ ਵੀ ਆ ਵੇਖ ਲਓ ਰੁੜ ਗਈ ਆ। ਸਾਡੇ ਪੱਧਰ ਹੋਣੀ ਚਾਹੀਦੀ ਆ ਪੈਲੀ।
ਇਸ ਮੌਜੂਦ ਹੈਗੇ ਆ ਗਰਾਊਂਡ ਜ਼ੀਰੋ ਦੇ ਉੱਤੇ। ਦੱਸ ਦਈਏ ਕਿ ਰਾਮਦਾਸ ਦੇ ਨੇੜੇ ਪਿੰਡ ਜੋ ਲੱਗਦਾ ਜੱਟਾਂ ਪਿੰਡ ਦੇ ਵਿੱਚ ਅਸ- ਆਪਾਂ ਮੌਜੂਦ ਹੈਗੇ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਜੋ ਨੁਕਸਾਨ ਇੱਥੇ ਫਸਲਾਂ ਦਾ ਹੋਇਆ। ਤਾਂ ਸਾਡੇ ਨਾਲ ਕੁਝ ਇੱਥੇ ਜੋ ਜ਼ਿਮੀਂਦਾਰ ਲੋਕ ਜਾਂ ਸਾਡੇ ਨਾਲ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਪੰਜਾਬ ਭਰ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਆ ਤਾਂ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਇੱਥੋਂ ਇਹ- ਇੱਥੋਂ ਤੱਕ ਕਿ ਕਈ ਸਾਡੇ ਨਾਲ ਕਿਸਾਨ ਇਹੋ ਜਿਹੇ ਵੀ ਨੇ ਜਿਨ੍ਹਾਂ ਦੀ ਜ਼ਮੀਨ ਜਿਹੜੀ ਆ ਤਾਰੋਂ ਪਾਰ ਲੱਗਦੀ ਆ, ਲੇਕਿਨ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਆ। ਤਾਂ ਸਾਡੇ ਨਾਲ ਜਿਹੜਾ ਅ, ਇੱਥੋਂ ਦੇ ਪਿੰਡ ਵਾਸੀ ਜਿਹੜੇ ਮੌਜੂਦ ਹੈਗੇ ਨੇ, ਆਪਾਂ ਗੱਲ ਵੀ ਕਰਦੇ ਆ। ਤਾਂ ਕੀ ਹਾਲਾਤ ਸੀਗੇ ਇੱਥੇ ਜਦੋਂ ਪਾਣੀ ਆਇਆ ਸੀ?
ਪਾਣੀ ਵੇਖੋ ਜੀ, ਸਵੇਰੇ ਚਾਰ ਵਜੇ ਨਾਲ ਛੁੱਟ ਗਿਆ, ਤੁਸੀਆਂ ਟੁੱਟ ਗਈਆਂ ਨੇ ਤੇ ਪਾਣੀ ਬੇਵਾਲਾ ਹੋ ਗਏ ਨੇ। ਬਹੁਤ ਨੁਕਸਾਨ ਵੇਖ ਲਓ ਹੋ ਗਿਆ ਜੀ।
ਪੈਲੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਪਾਣੀਆਂ ਦਾ ਤੁਸੀਂ ਵੇਖ ਹੀ ਸਕਦੇ ਜੇ, ਕਿਸੇ ਦਾ ਇੱਥੇ ਕਮਾਦ ਹੈ ਜੇ ਕੋਈ ਖਲੋਤਾ, ਕਿਸੇ ਦਾ ਝੋਨਾ ਤੇ ਨਹੀਂ ਬਚਿਆ। ਚਲੋ ਕਮਾਦ ਤੁਹਾਨੂੰ ਪਤਾ ਲੱਭਣੀ ਡਏ ਨੇ ਤੇ ਝੋਨੇ ਦਾ ਸਾਰੇ ਨਗਰ ਦਾ ਬਹੁਤ ਨੁਕਸਾਨ ਹੋਇਆ। ਕਸਵਾਲੇ ਵੀ ਸਾਡਾ ਦੋ ਪਿੰਡ ਰਾਜੀ ਕਸਵਾਲਾ, ਉੱਥੇ ਬੰਬੀਆਂ ਲੱਗੀਆਂ ਨੇ, ਢਹਿ ਗਏ ਨੇ ਕੋਠੇ, ਮੋਟਰਾਂ ਭਿੱਜ ਗਈਆਂ, ਬੋਰ ਖਰਾਬ ਹੋ ਜਾਣੇ ਨੇ। ਬਹੁਤ ਨੁਕਸਾਨ ਹੋਇਆ, ਅਸੀਂ ਦੱਸ ਹੀ ਨਹੀਂ ਸਕਦੇ ਵੀ ਇੰਨਾ ਕੁ ਨੁਕਸਾਨ ਹੋਇਆ।
ਇਹ ਡੇਢ ਲੱਖ ਲਾ ਕੇ ਮੈਂ ਸੋਲਰ ਲਵਾਇਆ ਤੇ ਉਹ ਹੁਣ ਮੈਨੂੰ ਮੈਂ ਤੇ ਵੀ ਸੋਲਰ ਵੀ ਮੇਰਾ ਰੁੜ ਗਿਆ ਵਾ।
ਸੋਲਰ ਵੀ ਲੋੜ
ਸੋ- ਸੋਲਰ ਵੀ ਰੁੜ ਗਿਆ ਜੀ, ਤੇ ਕੀ ਕਰਾਂਗਾ ਦੱਸ ਜੱਟ ਕੀ ਕਰੂ? ਹਾਂ।
ਤਾਂ ਹਾਲਾਤ ਕਾਫੀ ਮਾੜੇ ਨੇ, ਲੇਕਿਨ ਪ੍ਰਸ਼ਾਸਨ ਕੁਝ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਕੋਈ ਕਿਸੇ ਵੀ ਹਲੇ ਤੱਕ?
ਐ ਸਾਡੇ ਕੋਲ
ਅਜੇ ਸਦਾ ਸਾਡੇ ਕੋਲ ਕੋਈ ਨਹੀਂ ਆਇਆ। ਸਾਡੇ ਕੋਲ ਜਿੱਦਣ ਹੜ੍ਹ ਆਇਆ ਵਾ, ਮੈਂ ਸੱਚ ਬੋਲਾਂ, ਮਗਲੇ ਬਰੇ ਛੱਡਿਆ ਤੂੜੀ ਬੜੀ ਬਣਾਈ ਸੀ, ਨੌ ਨੌ ਫੁੱਟ ਦਸ ਦਾ ਪਾਣੀ ਆ ਗਿਆ। ਜਿਹੜਾ ਮੇਰੇ ਕੋਲ ਇੱਥੇ ਗੁਆਂਢ ਬੰਦਾ ਸੀ, ਉਹ ਰਾਸਤੇ ਕੇ ਉਸਕੇ ਤਿੰਨ ਡੰਗਰ ਆ, ਉਹ ਮੈਨੂੰ ਕਹਿੰਦਾ ਕਿੱਥੇ ਮੈਂ ਬੰਨ ਲਾ, ਜਿੱਥੇ ਮੈਂ ਬੰਨਾਂਗਾ ਤੂੰ ਵੀ ਬੰਨ ਲਾ। ਉਹਨੇ ਐਨੇ ਨੇ ਪਾਣੀ 'ਚ ਲਿਆਂਦੀ ਤੂੜੀ। ਮੈਂ ਕਿਹਾ ਸਵੇਰੇ ਕਿਤੇ ਮੰਗ ਲਾਂਗੇ, ਪੰਡ ਲੈ ਆਵਾਂਗੇ। ਤੇ ਅਗਲੇ ਦਿਨ ਬਾਬੇ ਨਾਨਕ ਨੇ ਉਦੋਂ ਦੇ ਲੰਗਰ, ਬਾਬਾ ਨਾਨਕ ਨਾਲ ਲੰਗਰ ਚਲਾਵੇ ਦੁਨੀਆ ਦਾ, ਉਸ ਤਰ੍ਹਾਂ ਹੀ ਫਸਲ ਅੱਗੇ ਮਰੇ ਨੇ, ਉਸ ਤਰ੍ਹਾਂ ਹੀ ਕਈ ਮਰ ਜਾਣੇ।
ਨਾ ਕਿ ਕੋ ਸਿਲੰਡਰ, ਨਾ ਕਿ ਕੋ ਤੇਲ, ਜਨਰੇਟਰ, ਪਾਣੀ ਬੜਾ ਮੁਸ਼ਕਲ ਇੱਕ ਦੂਜੇ ਦਾ। ਬਾਬੇ ਨਾਨਕ ਨੇ ਬਹੁਤ ਲੰਗਰ ਲਾਏ ਨੇ।
ਘਰਾਂ ਦੇ ਵੀ ਕਾਫੀ ਨੁਕਸਾਨ ਹੋਏ।
ਹਾਂ, ਘਰਾਂ ਦੇ ਵੇਖੋ ਕੰਧਾਂ ਪਿੱਛੋਂ ਪ- ਬਹਿ ਗਏ ਨੇ ਫਰਸ਼ ਤੇ ਬਹੁਤ ਨੁਕਸਾਨ ਹੈ। ਤੀਹ ਪੈਂਤੀ ਕਿੱਲੇ ਮੇਰਾ ਝੋਨਾ ਹੀ ਸਮਝ ਵੀ ਇਹ ਹੋ ਗਿਆ, ਵੀਹ ਕਿੱਲੇ ਪੰਜੀ ਗੰਨਾ ਹੈ।
ਕਿਸਾਨ ਤਾਂ ਸ਼ੁਰੂ ਤੋਂ ਹੀ ਕਹਿ ਸਕਦੇ ਹਾਂ ਧਰਨਿਆਂ ਦੇ ਉੱਤੇ ਉਲਝਿਆ ਰਹਿੰਦਾ, ਸਰਕਾਰ ਅੱਗੇ ਮੰਗਾਂ ਰੱਖਦਾ ਸ਼ੁਰੂ ਤੋਂ ਹੀ ਜੇ ਆਪਾਂ ਕਹਿ ਲਈਏ, ਤਾਂ ਹੁਣ ਤਾਂ ਮਾਰ ਹੀ ਬਹੁਤ ਜ਼ਿਆਦਾ ਪੈ ਚੁੱਕੀ।
ਬਹੁਤ ਮਾਰ ਪੈ ਸਕਦੀ, ਦੱਸ ਹੀ ਨਹੀਂ ਸਕਦੇ ਜੀ, ਬਹੁਤ ਨੁਕਸਾਨ ਹੋਇਆ ਸਾਰੇ ਨਗਰ ਦਾ, ਬਹੁਤ ਨੁਕਸਾਨ ਹੋਇਆ ਸਭ ਇਲਾਕਾ ਚਾਕਾ। ਪੰਜਾਬ ਦੇ ਵਿੱਚ ਕੁਛ ਨਹੀਂ, ਜਿੱਥੋਂ ਦੀ ਵੇਖੋ ਰੋਡ ਪਏ ਨਾ, ਵੇਖੋ ਕੀ ਹੈ, ਸੜਕਾਂ ਟੁੱਟ ਗਈਆਂ।
ਸਭ ਤੋਂ ਜ਼ਿਆਦਾ ਆਸ ਹੁੰਦੀ ਆ ਕਿ ਜਦੋਂ ਫਸਲ ਪੱਕੂਗੀ ਤਾਂ ਆਪਾਂ ਕੱਲ ਨੂੰ ਜਿਹੜਾ ਕਈ ਕ- ਕਰਜ਼ ਇਹੋ ਜਿਹੇ ਹੁੰਦੇ।
ਕਰਜ਼ੇ ਲਏ ਹੁੰਦੇ ਨੇ, ਤੁਹਾਨੂੰ ਪਤਾ ਜ਼ਿਮੀਂਦਾਰ ਕਰਜ਼ੇ ਲੈਂਦੇ ਨੇ, ਉਹ ਫਿਰ ਦੇ ਦਈਦੇ ਨੇ, ਗਾਂਹ ਫਿਰ ਲੈ ਲਈਦੇ ਨੇ। ਅੱਗੇ ਕੰਮ ਚੱਲਦਾ ਸੀ ਵੀ ਆੜ੍ਹਤੀ ਕੋ ਫਸਲ ਲੈ ਲਈਦਾ, ਵਧਣ ਕੱਟਣ ਲੈ ਲਈਦੇ। ਹੁਣ ਸਰਕਾਰ ਨੇ ਸਿਸਟਮ ਬਣਾਤਾ ਵੀ ਫਸਲ ਦੇ ਪੈਸੇ ਕਿਸਾਨ ਦੇ ਖਾਤੇ 'ਚ ਪਾਓ, ਤੇ ਇਸ ਕਰਕੇ ਆੜ੍ਹਤੀ ਵੀ ਸਾਡੀ ਨਹੀਂ ਕੋਈ ਬਾਂਹ ਫੜਦਾ, ਨਹੀਂ ਤੇ ਅੱਗੇ ਹੋ ਜਾਂਦਾ ਸੀ। ਜਦੋਂ ਦਾ ਇਹਨਾਂ ਨੇ ਕਾਨੂੰਨ ਬਣਾਤਾ ਵੀ ਜ਼ਿਮੀਂਦਾਰ ਦੀ ਪੈਸੇ ਖਾਤੇ 'ਚ ਪਾਓ, ਉਹ ਕੋਈ ਇਮਾਨਦਾਰ ਆੜ੍ਹਤੀ ਹੈ ਜਿਹੜਾ ਦਿੰਦਾ, ਨਹੀਂ ਤੇ ਨਗਦ ਨਾਮਾ ਉਦੋਂ ਲੈਂਦੇ ਨੇ, ਗਵਰਨਮੈਂਟ ਲੈ ਲੈਂਦੀ ਹੈ।
ਉਹ ਤਾਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਬੇਟਾ। ਹਾਂਜੀ, ਕਿਉਂ ਸਾਡੀ ਫਸਲਾਂ ਜਿਹੜੀਆਂ ਨੇ ਸਭ ਰੁੜ ਗਈਆਂ ਨੇ ਤੇ ਸਾਡੀ ਪੈਲੀ ਵੀ ਆਵੇ ਲੋ ਰੁੜ ਗਈ ਆ। ਸਾਡੇ ਪੱਧਰ ਹੋਣੀ ਚਾਹੀਦੀ ਆ ਪੈਲੀ। ਹਾਂਜੀ।
ਤਾਂ ਕਿਸੇ ਨੇ ਹਜੇ ਤੱਕ ਕੋਈ ਇੱਥੇ ਪਹੁੰਚ ਪਹੁੰਚ ਨਹੀਂ ਕਰਤੀ ਤੁਹਾਡੇ ਤੱਕ?
ਨਹੀਂ, ਸਿੱਖਾਂ ਨੇ ਬੜੀ ਚਲੋ ਸੇ- ਮਦਦ ਕੀਤੀ ਆ ਸਾਡੀ।
ਨਹੀਂ, ਪ੍ਰਸ਼ਾਸਨ ਜਾਂ ਸਰਕਾਰਾਂ ਦੇ ਕੋਈ ਨੁਮਾਇੰਦੇ ਆਏ?
ਕੋਈ ਸਰਕਾਰ ਨਹੀਂ ਇੱਥੇ ਆਈ, ਨਹੀਂ।
ਨਹੀਂ ਅਜੇ ਤੱਕ ਕੋਈ ਬੜੀ
ਹਾਂਜੀ।
ਨਾ ਜੇਕਰ ਕਿਸੇ ਨੇ ਕੋਈ ਪ੍ਰਧਾਨ ਮੰਤਰੀ ਜਿਹੜੇ ਉਹ ਦੌਰੇ ਤੇ ਨੇ ਪੰਜਾਬ ਦੇ, ਇਹ ਸਾਰੇ ਹੜ੍ਹਾਂ ਦੇ ਹਾਲਾਤ ਵੇਖਣਗੇ, ਤਾਂ ਲੱਗਦਾ ਕਿ ਕੇਂਦਰ ਦੀ ਸਰਕਾਰ ਬਾਂਹ ਫੜ ਸਕਦੀ?
ਫੜ ਸਕਦੀ, ਉਹਨਾਂ ਨੂੰ ਘਾਟਾ ਕਾਹਦਾ? ਜੇ ਕ- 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 ਕੇਂਦਰ ਸਰਕਾਰ ਜੋ ਚਾਹੇ ਕਰ ਸਕਦੀ ਹੈ, ਤੇ ਉਹ ਗਰੀਬਾਂ ਸਾਡੇ ਵਰਗਾ ਦਾ ਮੰਦਾ ਹਾਲ।
ਜੇ ਕੇਂਦਰ ਸਰਕਾਰ ਕਿਸੇ ਨੂੰ ਰੋਟੀ ਦੇਵੇ ਕੋਈ ਬੰਦਾ, ਉਹਦਾ ਵੀ ਮੁੱਲ ਪੈਣਾ ਹੀ ਪੈਣਾ। ਕਿਸੇ ਗਰੀਬ ਨੂੰ ਰੋਟੀ ਮਿਲ ਜੇਗੀ।
ਇਹ ਜੇ ਕਹਿ ਲਈਏ ਕਿ ਸੁਖਬੀਰ ਬਾਦਲ ਜਾਂ ਫਿਰ ਕਾਂਗਰਸ ਦੀ ਗੱਲ ਕਰੀਏ ਤਾਂ ਉਹ ਨੋਟ ਕੈਸ਼ ਵੀ ਕਾਫੀ ਵੰਡ ਰਹੇ ਨੇ, ਹਾਲਾਂਕਿ ਆਮ ਆਦਮੀ ਪਾਰਟੀ ਵਾਲੇ ਵੀ ਅਹ, ਜਿਹੜੇ ਕਾਫੀ ਅਹ, ਜਿਹੜੇ ਨਕਦੀ ਜਿਹੜੀ ਆ ਵੰਡ ਰਹੇ ਨੇ। ਇੱਥੇ ਤੱਕ ਨਹੀਂ ਆਇਆ ਕੋਈ?
ਸਾਡੇ ਕੋਲ ਕੋਈ ਨਹੀਂ ਆ।
ਇਹ ਪਿੰਡ ਦਾ ਮੁਖੀ ਹੈ।
ਕੱਲ ਜਨਾਬ ਅਸੀਂ ਵੇਖਿਆ ਵੀ ਮੈਂ ਖਬਰਾਂ 'ਚ ਵੀ ਪਿੰਡ ਘੋਨਿਆਂ ਦੇ ਵਿੱਚ ਕਾਂਗਰਸ ਵਾਲੇ ਤਾਂ ਨੋਟ ਦੇ ਕੇ ਗਏ ਆ, ਉਹ ਵੀ ਬਾਬੇ ਨੇ ਸ਼ਿਕਾਰ ਸੇਵਾ ਲਈ ਆ ਤੁਸੀਂ ਬੰਨਣ ਦੀ, ਤੇ ਉਹਦੇ ਵਾਸਤੇ ਬਾਬੇ ਨੂੰ ਆਂਹਦੇ ਵੀ ਤਗੜਾ ਹੋ ਕੇ ਤੁਸੀਂ ਬੰਨ। ਉਹ ਉਹ ਅਸੀਂ ਸ਼ਾਬਾਸ਼ ਏ ਉਹਨਾਂ ਦੇ ਕਹਿੰਦੇ ਆ, ਕਿਉਂਕਿ ਤੁਸੀਂ ਬਾਜੂਗੀ ਤੇ ਗਾਂਹ ਦਾ ਤਾਂ ਸਾਨੂੰ ਫਿਕਰ ਮੁੱਕੂ। ਆਹ ਹੁਣ ਮੁੰਡਾ ਹੀ ਔਰਿਆ।
ਤੁਹਾਡੀ ਜ਼ਮੀਨ ਤਾਰੋਬਾਰ ਹੈ?
ਹਾਂਜੀ, ਤਾਰੋਂ ਪਾਰ ਤੇ ਆਹ ਮੁੰਡਾ ਹੀ, ਇਹਨੇ ਕੁਝ ਆਪਣੇ ਤੀਹ ਕਿੱਲੇ ਥਾਂ ਠੇਕਾ ਦੇ ਕੇ ਲੋਕਾਂ ਨੂੰ ਤੇ ਝੋਨਾ ਸਾਰਾ ਬਰਬਾਦ ਹੋ ਗਿਆ ਇਹਦਾ।
ਮੇਰਾ ਤੇ ਬਤਾਲੀ ਕਿੱਲੇ ਝੋਨਾ ਸੀ, ਸਾਰੇ ਦਾ ਸਾਰਾ ਖਰਾਬ ਹੋ ਗਿਆ। ਸਾਰੀ ਪੈਲੀ ਠੇਕੇ ਤੇ ਲਈ।
ਠੇਕੇ ਦੇ ਪੈਸੇ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਪੈਸੇ।
ਹਾਂਜੀ, ਸਾਰਾ ਕੁਝ ਖਰਾਬ ਹੋ ਗਿਆ। ਮੈਂ ਹੁਣੇ ਫੇਰਾ ਮਾਰ ਕੇ ਆਇਆ ਉਧਰ, ਵੇਖਣ ਨੂੰ ਜੀ ਨਹੀਂ ਕਿੱਦਾਂ ਮੇਰੇ ਪਿੱਛੇ ਮੁੜਿਆ। ਬਹੁਤ ਪਾਣੀ ਤੇ ਬਹੁਤ ਨੁਕਸਾਨ ਹੀ ਸਾਰਾ ਸਾਰੇ ਪਾਸੇ ਹੋ ਗਿਆ।
ਹਾਂਜੀ।
ਤੇ ਬਾਕੀ ਤੁਸੀਂ ਇਹ
ਇਹਨੇ ਐਡਵਾਂਸ ਹੀ ਪੈਸੇ ਦਿੱਤੇ ਸੀ?
ਸਾਰੇ ਪੈਸੇ ਦੇ ਤੇ ਠੇਕੇ ਦੇ, ਹੁਣ ਤੇ ਸਾਰੇ ਖਰਚੇ ਵੀ ਲੱਗੇ, ਹੁਣ ਤੇ ਝੋਨਾ ਬਸ ਵੱਢਣ ਤੇ ਹੀ।
ਕੀ ਆਸ ਹੈਗੀ ਸੀ ਜੋ ਝੋਨਾ ਵੱਢੋਗੇ, ਕੀ ਕੀ ਕਰਨਾ ਹੈਗਾ?
ਸਾਰੀਆਂ ਆਸਾਂ ਸਾਰੀਆਂ ਅਧੂਰੀਆਂ ਰਹਿ ਗਈਆਂ, ਆਸਾਂ ਤੇ ਬਹੁਤ ਹੀ। ਹਾਂਜੀ, ਆਸਾਂ ਤੇ ਬਹੁਤ ਹੀ। ਹੁਣ ਦੇਖੋ ਸਾਰਾ ਕੁਝ ਹੀ ਖਰਾਬ ਹੋ ਗਿਆ, ਹੁਣ ਕਿਹਨੂੰ ਕਹੀਏ ਜਾ ਕੇ। ਹਾਂਜੀ, ਬਹੁਤ ਨੁਕਸਾਨ ਹੋਇਆ।
ਸਰਕਾਰ ਸਕੂਲ ਨਹੀਂ ਸਾਡੀ ਬਾਂਹ ਫੜਦੀ ਹੈ।
ਕੋਈ ਇਹ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਨਿਰਾਸ਼ ਜਿਹੜੇ ਦਿਖਾਈ ਦੇ ਰਹੇ ਨੇ, ਤੇ ਇਹ ਵੀ ਆਖਿਆ ਜਾ ਰਿਹਾ ਕਿ ਜੋ ਸਰਕਾਰ ਹੈ, ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਬਾਂਹ ਨਹੀਂ ਫੜੇਗੀ, ਨਾ ਹੀ ਕੋਈ ਪ੍ਰਸ਼ਾਸਨ ਇਸ ਜਗ੍ਹਾ ਦੇ ਉੱਤੇ ਪਹੁੰਚਿਆ। ਤਾਂ ਅਸੀਂ ਲਗਾਤਾਰ ਇਹ ਜੋ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਪਿੰਡ ਦੀਆਂ। ਤਾਂ ਜਿਹੜੇ ਪੰਜਾਬ ਭਰ ਦੇ ਵਿੱਚ ਹਾਲਾਤ ਬਣੇ ਹੋਏ ਨੇ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਇਕੱਲੇ ਇਕੱਲੇ ਪਿੰਡ ਜਾ ਕੇ ਇਕੱਲੀ ਇਕੱਲੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰੀਏ, ਤਾਂ ਜੋ ਪਤਾ ਲੱਗ ਸਕੇ ਕਿ ਪਾਣੀ, ਕਿਉਂਕਿ ਪਹਿਲਾਂ ਤਾਂ ਸੇਵਾ ਕਰਨ ਵਾਸਤੇ ਕਾਫੀ ਲੋਕ ਅੱਗੇ ਆਏ ਸੀਗੇ ਜਦੋਂ ਪਾਣੀ ਸੀਗਾ, ਲੇਕਿਨ ਅਸਲ ਸੇਵਾ ਜਿਹੜੀ ਆ ਪਾਣੀ ਲੱਥਣ ਤੋਂ ਜਿਹੜੀ ਆ ਸ਼ੁਰੂ ਹੋਣੀ ਸੀਗੀ। ਤਾਂ ਹੁਣ ਜ਼ਰੂਰ ਆਸ ਕਰਦੇ ਆ ਕਿ ਜਿਹੜੇ ਵੀਰ ਹੈਗੇ ਨੇ, ਜਿਹੜੇ ਸੇਵਾ ਕਰਨੀ ਚਾਹੁੰਦੇ ਨੇ, ਤਾਂ ਜ਼ਰੂਰ ਇਹ ਇਹੋ ਜਿਹੇ ਪਿੰਡਾਂ 'ਚ ਪਹੁੰਚੋ, ਇਹੋ ਜਿਹੇ ਘਰਾਂ 'ਚ ਪਹੁੰਚੋ ਜਿੱਥੇ ਜ਼ਿਆਦਾ ਨੁਕਸਾਨ ਹੋਇਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਪਿੰਡ ਜੱਟਾ।